ਸੈਂਟਰਲ ਸਬਿਨਿਟੀ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ ਵਾਹਨ ਤੇ ਮੋਬਾਈਲ ਖੋਹ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਜਿਹਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਪਰਸ ਤੋਂ ਹਥਿਆਰ ਬਰਾਮਦ ਕੀਤੇ ਜੀ ਔਰ ਉਹਨਾਂ ਕੋਲੋਂ 15 ਮੋਬਾਈਲ ਔਰ ਇੱਕ ਅਨੰਬਰਡ ਸਕੂਟੀ ਔਰ ਇਹ ਤਾਂ ਤਾਂ ਬਰਾਬਰ ਕੀਤੇ ਜਿੱਦਾਂ ਆ ਕੇ ਲੋਕਾਂ ਨੂੰ ਨਤੁੱਸ ਨੈਚਿੰਗਸ ਕਰਦੇ ਸੀ ਜੀ ਔਰ ਇਹਦੇ ਵਿੱਚ ਤਿੰਨ ਬੰਦੇ ਅਸੀਂ ਫਿਰਤਾ ਚਾਹਦੇ ਆਂ ਤੱਪੀ ਛੱਡ ਜਾਂਦੇ ਤੈਨੂੰ ਕਿਹੜੀ ਜਗ੍ਹਾ ਤੇ ਰਹਿਣ ਵਾਲੀ ਸੀ ਤੈਨੂੰ ਜਲੰਧਰ ਤੇ ਰਹਿਣ ਵਾਲੀ ਸੀ ਬਲਕਿ ਦੂਜਾ ਨੇ ਕੋਈ ਕੋਈ ਸਾਡੇ ਜਿਹੜਾ ਲੋਕਲ ਏਰੀਆ ਨੇ ਉੱਥੋਂ ਦੇ ਨੇ ਜੀ ਰਹਿਣ ਵਾਲੇ ਦੋ ਬੱਤੇ ਦੂਜਾ ਦੇ ਤਿੰਨੋਂ ਬਸਤੀ ਗੁਜਾਦੇ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਸੀਸੀਟੀਵੀ ਵੀਡੀਓ ਫੁਟੇਜ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਕੁਝ ਇਨਰਨਲੀ ਵੀ ਫੁਟੇਜ ਸੀਗੀਆਂ ਨੇ ਪਰਟੀਕੂਲਰ ਇੱਕ ਜਗ੍ਹਾ ਦੀ ਜੀ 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 ਇਹਨਾਂ ਦੇ ਫੁਟੇਜ ਵਾਇਰਲ ਹੋਈਆਂ ਸੀਗੀਆਂ ਕਿ ਇਹ ਸਟ੍ਰੈਚਿੰਗ ਕਰਦੇ ਦੇਖੇ ਸੀ ਕੋਈ ਗਰੂਪ ਜਿਹੜਾ ਹੈ ਆਈ ਥਿੰਕਾ ਜਵਾਹਰਨਗਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਉਹ ਤੇ ਵੀ ਦਿਖੇ ਸੀ ਉਹਨਾਂ ਨੇ ਕੈਪਚਰ ਕਰਕੇ ਕਰਦੇ ਸੀ ਇਹਨਾਂ ਦੇ ਪੌਚਿੰਗ ਉਹਦੇ ਗਰੋਹ ਦਾ ਪਰਦਾ ਫਾਟਿਆ ਉਹਨਾਂ ਦਾ ਅਚਾਨਕ ਹੀ ਅੰਦਰੋਂ ਵੀ ਪਰਦਾ ਰਿਕਵਰੀ ਹੋਉਂਦੀ ਹੁੰਦੀ ਹੈ 15 ਮੋਬਾਈਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹਨਾਂ ਨੇ ਵੇਚਨੇ ਸੀ ਅੱਗੇ ਕਿ ਜਾਂ ਰੱਖ ਦੇ ਨੇ ਇਹਨਾਂ ਦੇ ਪਾਰਟਸ ਵਗੈਰਾ ਵੇਚ ਦੇ ਨਹੀਂ ਡੈਫੀਨੇਟਲੀ ਇਹਨਾਂ ਨੇ ਬਿਚਨੇ ਸੀ ਇਹ ਇਹ ਤਾਂ ਹਾਲੇ ਜਿਹੜੀ ਰੀਸੈਂਟ ਕੋਈ ਇਹਨਾਂ ਨੇ ਸਟੈਚ ਕਿੱਕ ਵਾਇਦੇ ਉਹ ਦਿਨ ਕਵਰੀ ਲਗੀ ਹਾਲੇ ਤੱਕ ਪੇਜ ਦੇ ਵਿੱਚ ਹੋਰ ਕਿੰਨੇ ਮੋਬਾਈਲ ਕਵਰ ਹੁੰਦੇ ਸਾਰ ਸਮਝਾ ਦਸੋ ਇਹ ਕਿੰਨੇ ਪਰਚੇ ਵੀ ਇਹਨਾਂ ਦੇ ਦਰਜ ਨੇ ਤਿੰਨ ਲੋਕ ਜਿਹੜੇ ਪੁਰਾਣੇ ਲਗਾ ਤਾਂ ਇੱਕ ਦਾ ਤਾਂ 6 ਪਰਚੇ ਨਾਲ ਨਹੀਂ ਇੱਕ ਤੇ ਦੋ ਪਰਚੇ ਚੱਲਦੇ ਠੀਕ ਹੈ अगली होटल से रिंग दिलचस्पी कार्य चल रही है वैसे पिछले दिनों तो जो काफी जड़ी-यानी बार था सामने आने से उन्हें कट गयी है नहीं काफी कट गयी है ये नहीं और ट्रेस भी हो गये नहीं ये सारे ही मर गए हैं और एक तो एनाडे कॉलोनी हाले बहुत काफी हैवी रिकवरी हो चुकी है सर पड़ी पड़ी।